ਆ ਦੇਖੋ ਜੀ, ਖੇਤਾਂ ਦੇ ਵਿੱਚ ਹਿਰਨ ਫਿਰਦੇ। ਹਿਰਨ deer ਵੀ ਕਹਿੰਦੇ ਇਹਨੂੰ ਇੰਗਲਿਸ਼ ਦੇ ਵਿੱਚ, ਤੇ ਅਸੀਂ ਪੰਜਾਬੀ 'ਚ ਤਾਂ ਰੋਜ਼ ਕਹਿੰਦੇ ਹੁੰਦੇ ਇਹਨਾਂ ਨੂੰ। ਆ ਖੇਤਾਂ ਦੇ ਵਿੱਚ ਫਿਰਦੇ ਆ। ਇਹ ਤਾਂ ਘੱਟ ਆ, ਥੋੜ੍ਹੇ ਆ, ਇਹ ਤਾਂ ਪੰਜਾਹ ਤੋਂ ਵੀ ਜ਼ਿਆਦਾ, ਸੌ ਦੇ ਲਵੇ ਵੀ ਹੋ ਜਾਂਦੇ ਕਈ ਵਾਰੀ। ਇਹ ਬਸ ਨੀਰਾ ਚਾਰਾ ਖਾਂਦੇ ਰਹਿੰਦੇ ਆ, ਸਬਜ਼ੀ ਨਹੀਂ ਛੱਡਦੇ, ਸਬਜ਼ੀ ਖਾ ਜਾਂਦੇ ਆ, ਤੁਰੀ ਫਿਰਦੇ ਆ ਇਹ। ਆ ਰੋਜ਼ ਫਿਰਦੇ ਆ ਜੀ ਆਪਣੇ ਖੇਤ, ਖੇਤਾਂ ਵਿੱਚ ਬਹੁਤ ਰਹਿੰਦੇ ਨੇ ਰੋਜ਼। ਇਹ ਸਬਜ਼ੀ ਨਹੀਂ ਬਿਲਕੁਲ ਛੱਡਦੇ। ਬਾਕੀ ਭੁੱਖਿਆਂ ਨੇ ਵਿਚਾਰਿਆਂ ਨੇ ਖਾਣਾ ਤਾਂ ਕੁਛ ਹੈਗਾ ਹੀ ਆ ਨਾ।